ਆਪਣੀ ਸਾਰੀ ਚਾਲ ਵਿੱਚ ਪਵਿੱਤਰ ਹੋਵੋ। ਅੱਜ ਖੁਦਾ ਨੇ ਸਾਨੂੰ ਬਚਾਇਆ, ਛੁਡਾਇਆ ਕਿ ਅਸੀਂ ਅੱਗੇ ਵਧੀਏ, ਉਹਦੇ ਕੰਮਾਂ ਨੂੰ ਕਰ ਸਕੀਏ, ਸੁਸਮਾਚਾਰ ਕਰ ਸਕੀਏ, ਪ੍ਰੀਚ ਕਰ ਸਕੀਏ। ਹਾਲੇਲੂਇਆ। ਕਿਉਂਕਿ ਉਹ ਪ੍ਰਭੂ ਯਿਸੂ ਮਸੀਹ ਹੀ ਇਕੱਲਾ ਪਰਮੇਸ਼ਵਰ ਹੈ ਜੋ ਸਾਡਾ ਉੱਧਾਰ ਕਰਦਾ ਹੈ, ਜੋ ਵੱਡੇ ਮਿਰੇਕਲ, ਲੰਗੜੇ ਚਲਾਉਂਦਾ ਹੈ, ਅੰਨ੍ਹੇ ਨੂੰ ਅੱਖਾਂ ਦਿੰਦਾ ਆ, ਜੋ ਮੁਰਦਿਆਂ ਨੂੰ ਜੀਵਤ ਕਰਦਾ ਆ। ਗੁਨਾਹ ਆ, ਗਲਤੀਆਂ ਆ, ਪਰਮੇਸ਼ਵਰ ਅੱਗੇ ਤੋਬਾ ਕਰੋ। 2025 ਚ ਫੈਸਲਾ ਕਰੋ ਕਿ ਪਰਮੇਸ਼ਵਰ ਖੁਦਾਵੰਦ ਤੇਰੇ ਕੰਮਾਂ ਵਿੱਚ ਵਧਾਂਗਾ, ਰੋਜ਼ ਪ੍ਰੇਅਰਸ ਕਰਾਂਗਾ। ਹਾਲੇਲੂਇਆ। ਬਾਈਬਲ ਸਾਬਤ ਕਰਦੀ ਆ, ਉੱਥੋਂ ਦੇ ਬਹੁਤ ਸਾਰੇ ਜਿਹੜੇ ਨੌਜਵਾਨ ਜਿਹੜੇ ਬੱਚੇ ਸੀਗੇ, ਜਿਹੜੇ ਬੇਟੇ ਸੀਗੇ, ਮਾਰ ਦਿੱਤੇ ਗਏ ਸੀਗੇ ਕੁਝ ਮਹੀਨਿਆਂ ਦੇ, ਕੁਝ ਸਾਲਾਂ ਦੇ। ਉਹ ਰਾਜੇ ਨੂੰ ਪਤਾ ਲੱਗਾ ਕਿ ਇੱਕ ਉੱਧਾਰ ਕਰਨ ਵਾਲਾ ਆ ਰਿਹਾ, ਕਿਉਂਕਿ ਰਾਜਾ ਨੇ, ਪਰ ਸ਼ੈਤਾਨ ਉਹਦੇ ਅੰਦਰੋਂ ਦੀ ਮੇਰੇ ਕੰਮ ਕਰ ਰਿਹਾ ਸੀਗਾ, ਸ਼ੈਤਾਨ ਉਹਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰ ਪਰਮੇਸ਼ਵਰ ਨਾਲ ਸੀਗਾ ਯਿਸੂ ਮਸੀਹ। ਕਿਉਂਕਿ ਬਾਈਬਲ ਪ੍ਰਭੂ ਯਿਸੂ ਮਸੀਹ ਨੂੰ ਉਸ ਸਮੇਂ ਤੇ ਮਾਂ ਮਰੀਅਮ ਨੂੰ ਕਿੰਨੀਆਂ ਗੱਲਾਂ ਸਹੀਆਂ ਹੋਣਗੀਆਂ ਲੋਕਾਂ ਦੀ। ਹਾਲੇਲੂਇਆ। ਪਰ ਉਹ ਸ਼ਰਮਾਈ ਨਹੀਂ, ਡਰੀ ਨਹੀਂ, ਲੋਕਾਂ ਦੀ ਗੱਲਾਂ ਦੀ ਪਰਵਾਹ ਨਹੀਂ ਕੀਤੀ ਉਹਨੇ, ਬਲਕਿ ਪ੍ਰਭੂ ਯਿਸੂ ਮਸੀਹ। ਅਸੀਂ ਪਵਿੱਤਰ ਹੋਈਏ, ਸ਼ੁੱਧ ਹੋਈਏ, ਆਪਣੀ ਦੇਹ ਨੂੰ ਪਵਿੱਤਰ ਕਰੀਏ। ਅੱਜ ਹਰ ਘਰ ਦੇ ਵਿੱਚ ਨਸ਼ਾ ਆ, ਹਰ ਘਰ 'ਚ ਲੜਾਈ ਝਗੜੇ ਆ, ਪਾਪ ਆ, ਬਿਮਾਰੀਆਂ, ਦੁੱਖ ਆ, ਪਰੇਸ਼ਾਨੀਆਂ ਆ, ਪਰ ਉਹਨੂੰ ਕੱਢਣ ਦੇ ਲਈ ਇੱਕੋ ਜੰਮਿਆ ਆ, ਉਹ ਪ੍ਰਭੂ ਯਿਸੂ ਮਸੀਹ। ਛਡਾਉਣ ਦੇ ਲਈ, ਉੱਧਾਰ ਦੇਣ ਦੇ ਲਈ, ਚੰਗਾ ਕਰਨ ਦੇ ਲਈ ਪ੍ਰਭੂ ਯਿਸੂ ਮਸੀਹ। ਹਾਲੇਲੂਇਆ। ਮੇਰੇ ਜੀਵਨ ਦੀ ਟੈਸਟੀਮਨੀ ਤੁਸੀਂ ਜਾਣਦੇ ਹੋ ਕਿ ਮੈਂ ਵੀ ਪਾਪ ਦੇ ਵਿੱਚ ਸੀਗਾ, ਅੰਧਕਾਰ ਦੇ ਵਿੱਚ ਸੀਗਾ। ਖੁਦਾ ਨੇ ਮੈਨੂੰ ਬਦਲਿਆ, ਮੇਰੀ ਲਾਈਫ ਨੂੰ ਚੇਂਜ ਕੀਤਾ ਪਰਮੇਸ਼ਵਰ। ਮੇਰੇ ਤੈਨੂੰ ਚੰਗਾ ਕਰੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਜ਼ੋਰ ਨਾਲ ਬੋਲ ਹਾਲੇਲੂਇਆ। 2025 ਚ ਫੈਸਲਾ, ਅਸੀਂ ਕੀ ਛੱਡ ਰਹੇ ਹਾਂ ਪ੍ਰਭੂ ਦੇ ਲਈ? ਇੱਕ ਦਿਹਾੜੀ ਵੀ ਨਹੀਂ ਛੱਡ ਰਹੇ ਖੁਦਾ ਲਈ, ਜੋ ਅੱਜ ਲਾ ਲਈ ਹੈ, ਕੱਲ੍ਹ ਨੂੰ ਖਤਮ ਹੈ। ਸਵਰਗ ਛੱਡ ਕੇ ਖੁਦਾਵੰਦ ਪ੍ਰਭੂ ਯਿਸੂ ਮਸੀਹ ਧਰਤੀ ਤੇ ਆਏ ਆ। ਹਾਲੇਲੂਇਆ। ਫੈਸਲਾ ਕਰੋ 2025 ਦੇ ਵਿੱਚ ਪਰਮੇਸ਼ਰ ਨਾਲ ਵਫਾਦਾਰੀ ਨਾਲ ਚੱਲਣ ਦਾ, ਇਮਾਨਦਾਰੀ ਨਾਲ ਚੱਲਣ ਦਾ। ਉਹ ਖੁਦਾਵੰਦ ਤੁਹਾਡੀ ਲਾਈਫ ਚੇਂਜ ਕਰ ਦੇਗਾ ਯਿਸੂ ਮਸੀਹ ਦੇ ਨਾਮ ਨਾਲ। ਹਾਲੇਲੂਇਆ। ਅਸੀਂ ਕਹਿੰਦੇ ਹੈਪੀ ਨਿਊ ਇਅਰ ਨਾ, ਜਦੋਂ ਖੁਦ ਬਦਲਾਵ ਆਇਆ। ਹਾਂ, ਹੈਪੀ ਨਿਊ ਇਅਰ ਜੀ, ਹੈਪੀ ਨਿਊ ਇਅਰ। ਹਾਂ, ਖੁਸ਼ੀਆਂ ਤੇ ਫੇਰ ਹੀ ਹੋਣੀਆਂ ਨਵੇਂ ਸਾਲ ਦੇ ਵਿੱਚ, ਜਦੋਂ ਕੁਝ ਬਦਲਿਆ। ਹਾਂ, ਜਦੋਂ ਕੋਈ ਚੇਂਜ ਹੋਇਆ, ਜਦੋਂ ਖੁਦਾ ਨੂੰ ਪਤਾ ਲੱਗਿਆ ਕਿ ਤੁਸੀਂ ਤੌਬਾ ਕਰ ਲਈ, ਮੁੜ ਗਏ ਹੋ, ਮੈਂ ਤੁਹਾਨੂੰ ਕੁਝ ਦੇਵਾਂਗਾ। ਹਾਲੇਲੂਇਆ। ਨਵੇਂ ਸਾਲ ਨੂੰ ਹੈਪੀਐਸਟ ਬਣਾਉਣ ਦੇ ਲਈ।
ਕੀ ਨਾਮ ਸਰ ਆਪਣਾ?
ਮੇਰਾ ਨਾਮ ਪਾਸਟਰ ਗੁਰਪ੍ਰੀਤ ਗੇਲਾ ਜੀ, ਪਿੰਡ ਮਿਸਰ ਪੁਰੇ ਦੇ ਰਹਿਣ ਵਾਲੇ ਹਾਂ।
ਚਰਚ ਕਿਹੜੀ ਜਗ੍ਹਾ ਜੀ?
ਚਰਚ ਬਟਾਲੇ ਮਿਸਰ ਪੁਰਾ ਜੀ।
ਜੋ ਅੱਜ ਤੁਸੀਂ ਵੱਡਾ ਦਿਨ ਮਨਾ ਰਹੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹਦੇ ਵਾਸਤੇ ਮੈਂ ਕਹਿਣਾ ਚਾਹੁੰਦਾ ਕਿ ਬਾਈਬਲ ਸਾਬਤ ਕਰਦੇ ਕਿ ਪ੍ਰਭੂ ਯਿਸੂ ਮਸੀਹ ਧਰਮ ਜਾਤ ਨੂੰ ਨਹੀਂ, ਉਹ ਜੀਵਨ ਨੂੰ ਬਦਲਣ ਦੇ ਲਈ ਆਇਆ। ਜਿਵੇਂ ਕਿ ਬਹੁਤ ਸਾਰੇ ਲੋਕ ਇਸ ਟਾਈਮ ਦੇ ਵਿੱਚ ਕ੍ਰਿਸਚਨਾਂ ਦਾ ਵਿਰੋਧ ਕਰ ਰਿਹਾ, ਕ੍ਰਿਸਮਸ ਦਾ ਵਿਰੋਧ ਕਰ ਰਿਹਾ ਕਿ ਨਹੀਂ, ਇਹ ਹੋਣਾ ਨਹੀਂ ਚਾਹੀਦਾ। ਪਰ ਹਰ ਬੰਦੇ ਦਾ ਹੱਕ ਆ ਕਿ ਉਹ ਆਪਣੀ ਪਰਮੇਸ਼ਵਰ ਦੀ ਮਹਿਮਾ ਲਈ ਗਾ ਸਕਦਾ, ਆਰਾਧਨਾ ਕਰ ਸਕਦਾ ਆ। ਔਰ ਸੱਚਮੁੱਚ ਖੁਦਾ ਨੇ ਸਾਨੂੰ ਮੌਕਾ ਦਿੱਤਾ ਸੀ, ਅੱਜ ਆਰਾਧਨਾ ਕਰ ਰਹੇ, ਉਹਦੀ ਵਰਸ਼ਿਪ ਕਰ ਰਹੇ ਹਾਂ। ਅੱਜ ਬਹੁਤ ਸਾਰੇ ਲੋਕ ਇਸ ਜਗ੍ਹਾ ਤੇ ਇਕੱਠੇ ਹੋਏ ਆ ਖੁਦਾ ਦੇ ਕੰਮਾਂ ਲਈ, ਉਹਦੀ ਮਹਿਮਾ ਦੇ ਲਈ। ਕਿਉਂਕਿ ਭਾਈ ਇੱਕ ਇੱਕ ਜਣੇ ਤੁਸੀਂ ਪੁੱਛ ਸਕਦੇ ਹੋ, ਔਰ ਪਰਮੇਸ਼ਵਰ ਨੇ ਮੇਰੇ ਧਰਮ ਨੂੰ ਨਹੀਂ ਬਲਕਿ ਖੁਦਾ ਨੇ ਜੀਵਨ ਨੂੰ ਬਦਲਿਆ ਹੈ। ਮੈਂ ਵੀ ਮਜ਼ਹਬੀ ਸਿੱਖ ਪਰਿਵਾਰ ਦੇ ਵਿੱਚ ਹੋਇਆ, ਮੈਂ ਵੀ ਪਾਪ ਦੇ ਵਿੱਚ ਸੀਗਾ, ਗੁਨਾਹ ਦੇ ਵਿੱਚ ਸੀਗਾ, ਬੁਰੀ ਸੰਗਤ ਦੇ ਵਿੱਚ ਸੀਗਾ। ਔਰ ਅੱਜ ਖੁਦਾ ਨੇ ਮੈਨੂੰ ਚੇਂਜ ਕੀਤਾ। 8 ਸਾਲ ਹੋ ਚੁੱਕੇ ਕਿ ਪ੍ਰਭੂ ਦੀ ਸੇਵਾ ਕਰਦਿਆਂ ਨੂੰ, ਉਹਦੇ ਵਿੱਚ ਚੱਲਦਿਆਂ ਨੂੰ, ਔਰ ਖੁਦਾ ਨੇ ਸੰਭਾਲ ਕੇ ਰੱਖਿਆ ਸਾਨੂੰ, ਪਾਪ ਦੇ ਜੋ ਨਸ਼ੇ ਦੇ ਵਿੱਚੋਂ ਕੱਢਿਆ। ਅੱਜ ਘਰ ਘਰ ਦੇ ਵਿੱਚ ਨਸ਼ਾ ਹੈ, ਲੋਕੀ ਉੱਥੇ ਕੋਈ ਡੱਕਦਾ ਨਹੀਂ, ਜਿਹੜੇ ਨਸ਼ੇ ਵੇਚਦੇ ਉਹਨਾਂ ਨੂੰ ਕੋਈ ਡੱਕਦਾ ਨਹੀਂ ਹੈ। ਅੱਜ ਜਿਹੜੇ ਖੁਦਾ ਦੇ ਲੋਕ ਆਰਾਧਨਾ ਕਰ ਰਹੇ, ਸ਼ਾਂਤੀ ਨਾਲ ਪਰਮੇਸ਼ਰ ਦੀ ਮਹਿਮਾ ਨੂੰ ਕਰ ਰਹੇ ਆ, ਆਰਾਧਨਾ ਕਰ ਰਹੇ, ਵਰਸ਼ਿਪ ਕਰ ਰਹੇ ਆ, ਉਹਨਾਂ ਦਾ ਵਿਰੋਧ ਕਿਉਂ ਹੋ ਰਿਹਾ? ਇਹੀ ਕਾਰਨ ਆ ਕਿ ਉਹ ਪਰਮੇਸ਼ਰ ਦੇ ਸੱਚੇ ਕਲਾਮ ਨੂੰ ਜ਼ਾਹਿਰ ਕਰਦੇ ਆ। ਔਰ ਖੁਦਾ ਨੇ ਬਾਈਬਲ ਸਾਬਤ ਕਰਦੀ, ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਉੱਚਾ ਹੋਣ ਦੇ ਲਈ ਚੁਣਿਆ। ਲਿਖਿਆ, ਜਿਹੜਾ ਵਿਸ਼ਵਾਸ ਕਰੇਗਾ ਉੱਚਾ ਹੋਵੇਗਾ, ਬਚਾਇਆ ਜਾਵੇਗਾ, ਉਹਦਾ ਉଦ୍ਧਾਰ ਆਵੇਗਾ। ਔਰ
ਆਉਣ ਵਾਲੀ ਪੀੜ੍ਹੀ ਜੋ ਉਹਨਾਂ ਨੂੰ ਕੀ ਸੰਦੇਸ਼ ਨਸ਼ੇ ਬਾਰੇ?
ਜਿਹੜੇ ਬੱਚੇ ਆਉਣ ਵਾਲੇ ਜਿਹੜੀ ਜਨਰੇਸ਼ਨ ਹੈ, ਨੌਜਵਾਨ ਹੈ, ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਆ, ਸਭ ਗੁਨਾਹਾਂ ਨੂੰ ਛੱਡ ਕੇ, ਪਾਪ ਨੂੰ ਛੱਡ ਕੇ, ਨਸ਼ਿਆਂ ਨੂੰ ਛੱਡ ਕੇ ਆਪਣੇ ਮਾਰਗਾਂ ਨੂੰ ਸਹੀ ਕਰੋ, ਆਪਣੇ ਰਾਹਾਂ ਨੂੰ ਸਹੀ ਕਰੋ, ਆਪਣੇ ਮਾਤਾ ਪਿਤਾ ਦੀ ਦੇਖਭਾਲ ਕਰੋ। ਅੱਜ ਬੱਚੇ ਮਾਤਾ ਪਿਤਾ ਦੀ ਦੇਖਭਾਲ ਨਹੀਂ ਕਰ ਰਹੇ, ਮਾਤਾ ਪਿਤਾ ਬੱਚਿਆਂ ਦੀ ਦੇਖਭਾਲ ਕਰ ਰਹੇ, ਉਲਟਾ ਚੱਲ ਰਿਹਾ।